ਪਰ ਉਹ ਸਾਡੇ ਜ਼ਿਹਨ 'ਚ ਹੁੰਦੀਆਂ ਤਾਂ ਹੈਗੀਆਂ ਨੇ ਗੱਲਾਂ ਉਹ, ਪਰ ਸਾਡੇ ਸਾਹਮਣੇ ਕਿਹੜੀ ਸਿਚੁਏਸ਼ਨ ਦੇ ਵਿੱਚ ਕਿਵੇਂ ਸਾਡੇ ਸਾਹਮਣੇ ਰਿਪਰੈਜ਼ੈਂਟ ਕੀਤੀਆਂ ਜਾਂਦੀਆਂ ਨੇ। ਕਹਿਣ ਦਾ ਮਤਲਬ, ਜਿਹੜੇ ਬੰਦੇ ਨੂੰ ਸ਼ਬਦ ਮਾਲਾ 'ਚ ਪਰੋਣੇ ਆਉਂਦੇ ਨੇ, ਜਿਹੜੇ ਬੰਦੇ ਨੂੰ ਸ਼ਬਦ ਕਹਿਣੇ ਆਉਂਦੇ ਨੇ ਨਾ, ਉਹ ਮਹਾਨ ਹੁੰਦਾ। ਜਿਵੇਂ ਆਪਾਂ ਆਮ ਵੀਡੀਓ 'ਚ ਦੇਖਦੇ ਹਾਂ, ਆਪਾਂ ਜੇਕਰ ਸਤਿੰਦਰ ਸੱਤੀ ਐਂਕਰ ਹੈ, ਬਹੁਤ ਵਧੀਆ, ਹਰ ਇੱਕ ਦੀ ਸਟੇਜ ਪਰਫਾਰਮੈਂਸ ਕਰਦੀ ਹੈ। ਅੱਜ ਕੱਲ੍ਹ ਤਾਂ ਲੀਡਰਾਂ ਦੇ ਮੂਹਰੇ ਵੀ ਉਹ ਸਟੇਜ ਪਰਫਾਰਮੈਂਸ ਕਰਦੀ ਹੈ। ਥੋੜ੍ਹੇ ਦਿਨ ਹੋਇਆ ਸੀ, ਇੱਕ ਪ੍ਰੋਗਰਾਮ ਹੋਇਆ ਸੀ ਜਿਹੜਾ, ਉਹਦੇ ਵਿੱਚ ਵੀ ਜਿੱਥੇ ਸੈਂਟਰ ਸਰਕਾਰ ਨੇ ਇੱਕ ਪ੍ਰੋਗਰਾਮ ਕੀਤਾ, ਉੱਥੇ ਉਹਨੇ ਉਹ ਕਰਿਆ, ਹੋਸਟਿੰਗ ਕਰੀ ਸੀਗੀ। ਪਰ ਚੱਕਰ ਕੀ ਚੀਜ਼ ਹੈ? ਕਿਉਂਕਿ ਉਹਨੂੰ ਸ਼ਬਦ ਬੰਨ੍ਹਣੇ ਆਉਂਦੇ ਨੇ। ਇੱਕ ਰਾਜਨੀਤੀਵਾਨ ਇੱਕ ਨੇਤਾ ਹੁੰਦਾ ਗਾ, ਇੱਕ ਨੇਤਾ ਕੋਲੇ ਕੀ ਹੁੰਦਾ, ਉਹਦੇ ਕੋਲੇ ਕੀ ਹੁੰਦਾ ਨਾ, ਹੋ ਸਕਦਾ ਵੀ ਸਾਡੇ ਕੋਲੇ ਦਿਮਾਗ ਇੱਕ ਨੇਤਾ ਨਾਲੋਂ ਜ਼ਿਆਦਾ ਹੋਵੇ, ਪਰ ਅਸੀਂ ਕਿਸੇ ਨੂੰ ਨੇਤਾ ਬਣਾਇਆ ਹੁੰਦਾ। ਅਸੀਂ ਦਸ ਬੰਦਿਆਂ ਦੀ ਇੱਕ ਜੁੰਡਲੀ ਬਣਾ ਲਈ, ਦਸ ਬੰਦਿਆਂ ਕੋਲੋਂ ਦਿਮਾਗ ਉਹ ਉਹ ਨਾ ਕੀ ਕਰਦਾ, ਸੋਨੂੰ ਸਟੱਡੀ ਦਸ ਜਣਿਆਂ ਨੇ ਕੀ ਬਣਾਇਆ ਸੀ ਵੀ ਆਪਾਂ ਇੱਕ ਮੰਨ ਲਓ ਇੱਕ ਸੋਸ਼ਲ ਵਰਕ ਦੀ ਇੱਕ ਟੀਮ ਤਿਆਰ ਕਰ ਲਈ, ਜਾਂ ਕੋਈ ਆਪਾਂ ਪਿੰਡ ਲਈ ਕੰਮ ਕਰਨਾ, ਦਸ ਜਣਿਆਂ ਨੇ ਤਿਆਰ ਕਰ ਲਿਆ। ਕੁਝ ਕੁ ਦਿਨ ਲੱਗਣਗੇ ਵੀ ਉਹਨਾਂ ਦਸ ਦੇ ਵਿੱਚੋਂ ਇੱਕ ਉੱਭਰ ਕੇ ਤੁਹਾਡੇ ਮੂਹਰੇ ਲੀਡਰ ਬਣ ਕੇ ਪੇਸ਼ ਹੋ ਜਾਂਦਾ ਹੈ। ਕਿਤੇ ਨਾ ਕਿਤੇ ਅਸੀਂ ਉਹਦੀ ਹੈਲਪ ਕਰ ਦਿੰਦੇ ਹੁੰਦੇ ਆ ਵੀ ਹਾਂ, ਤੈਨੂੰ ਨੌਲੇਜ ਜ਼ਿਆਦੇ ਹੈ, ਕਿਉਂਕਿ ਅਸੀਂ ਖੁਦ ਨੂੰ ਘੱਟ ਆਂਕ ਕੇ ਨਾ ਅਸੀਂ ਉਹਨੂੰ ਲੀਡਰ ਬਣਾ ਦਿੰਦੇ ਹੁੰਦੇ ਆ। ਜਿਹੜੇ ਲੀਡਰ ਹੁੰਦੇ ਨੇ, ਇਹ ਸਾਡੀ ਜਿਹੜੀ ਇਹਨਾਂ ਦਿਮਾਗ ਦੀ ਮੈਂਟੈਲਿਟੀ ਨੂੰ ਸਮਝ ਲੈਂਦੇ ਨੇ ਵੀ ਲੋਕਾਂ ਦੇ ਦਿਮਾਗ ਨਾਲ ਕਿਵੇਂ ਖੇਡਿਆ ਜਾ ਸਕਦਾ ਹੈ। ਤੁਹਾਡੇ ਸਾਹਮਣੇ ਹੀ ਹੈ, ਹੁਣ ਸਾਡੇ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਮੁੱਦੇ ਨੇਗੇ ਇੱਕ ਟਾਈਮ ਦੇ।